ਕੀ ਹਾਲ ਆ ਬਾਈ?
ਫੋਨ ਕਰਿਆ ਜੀ ਕੱਲ ਆਪਾਂ ਸੱਤ ਸੌ ਚੁਤਾਲੀ ਬਾਰੇ ਸ਼ਾਮ ਨੂੰ।
ਬਾਈ ਮਾਡਲ?
ਨਾ ਨਾ, ਨੀਵੇਂ ਵੜਨੇ ਆਪਾਂ ਦੋ ਹਜ਼ਾਰ ਮਾਡਲ ਅੱਸੀ ਅੱਸੀ ਦੀ ਰੇਂਜ।
ਅੱਛਾ, ਦੋ ਮਿੰਟ ਬੈਠੇਗਾ? ਦੋ ਮਿੰਟ ਮੈਂ ਲਾਈ ਬੈਠਾ, ਦੋ ਮਿੰਟ ਵੀਰ ਮੰਨ ਕੇ ਮੈਂ ਹੁਣ ਨਿਬੇੜ ਦੇਣਾ ਕੰਮ ਇਹਦਾ।
ਨਾ ਬਾਈ। ਨਾ ਨਾ, ਕੋਈ ਕੋਈ।
ਪਾਣੀ ਪੂਣੀ ਪੀ ਲਓ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ? ਹੋਰ ਭੁੱਲਰ ਕਿਵੇਂ ਆ ਬਾਈ?
ਓਕੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਆ ਫੋਨ ਸੁਣੀ ਬਾਈ ਯਾਰ। ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਹੀ ਰੱਖੇ ਬਾਈ ਤੁਹਾਨੂੰ। ਅੱਜ ਟਰੈਕਟਰ ਦਿਖਾਵਾਂ ਕਿ ਅੱਜ ਹੈਗਾ ਬੁੱਧਵਾਰ, ਤਲਵੰਡੀ ਸਾਹਿਬ ਮੰਡੀ ਲੱਗੀ ਹੈ ਬਾਈ, ਤੇ ਪੱਚੀ ਤਰੀਕ ਆ, ਨੌਵਾਂ ਮਹੀਨਾ ਦੋ ਹਜ਼ਾਰ ਚੌਵੀ।
ਹਾਂਜੀ।
ਕਰਦਾ ਨਹੀਂ ਗੱਲ, ਮੈਨੂੰ ਪਤਾ।
ਤੇ ਕੋਸ਼ਿਸ਼ ਕਰਾਂਗੇ ਬਾਈ ਜਾਇਜ਼ ਜਿਹੇ ਰੇਟ ਦੱਸਣ ਦੀ, ਹਨਾ। ਲਗਭਗ ਸਾਰੇ ਟਰੈਕਟਰਾਂ ਨਾਲ ਬਾਈ ਪੁਰਾਣੇ ਕੱਟੇ ਜਾਣਗੇ, ਤੇ ਜਿਹੜਾ ਬਾਰਾਂ ਮਾਡਲ ਤੋਂ ਉੱਪਰ ਹੋਊ ਬਾਈ ਉਹ ਤੇ ਲੋਨ ਵੀ ਹੋਊ।
ਠੀਕ ਹੈ ਜੀ।
ਟਰੈਕਟਰ ਉਨੇ ਕੁ ਦੇ ਕੱਟਿਆ ਜਾਊ ਜਿੰਨੇ ਕੁ ਦਾ ਬਾਈ ਹੋਊਗਾ।
ਠੀਕ ਹੈ ਜੀ।
ਕੌਣ ਆ ਬਾਈ?
ਉਹ ਅੰਮ੍ਰਿਤਸਰ ਤੋਂ ਮੈਂ ਛੱਤ ਅਸੀਂ ਤੁਰਨਾ ਹੈ।
ਆ ਤੁਰਨਾ, ਮੇਰੀ ਗੱਲ ਕਰਾ ਦੇ, ਇੱਕ ਮਿੰਟ ਰੁਕ ਜਾ।
ਕਰ ਲੈ ਫੋਨ।
ਹਾਂਜੀ ਬਾਈ ਜੀ।
ਤੇ ਘੈਂਟ ਘੈਂਟ ਹੈ।
ਹੈਲੋ, ਹਾਂਜੀ ਬਾਈ ਜੀ। ਹਾਂਜੀ, ਆ ਭਿੱਖੀ ਪਿੰਡ ਤੋਂ ਸਿੱਧਾ ਬਠਿੰਡਾ, ਬਠਿੰਡੇ ਤੋਂ ਤਲਵੰਡੀ ਸਾਹਿਬ। ਕੋਈ ਨਹੀਂ, ਆ ਜਾਓ ਆ ਜਾਓ, ਮੋਸਟ welcome ਯਾਰ। ਬਾਜੀ ਬਾ ਕਾਪੀ ਕਰ ਜਾਈ, ਟੈਨਸ਼ਨ ਨਾ ਲੈ, ਬੈਠਾ ਸ਼ਰਮਾ। ਠੀਕ ਹੈ ਜੀ, ਹਾਂ ਠੀਕ ਹੈ, ਚੱਲ ਬੋਲ। ਸਭ ਤੋਂ ਪਹਿਲਾਂ ਆ ਗਿਆ ਵੀਰੇ ਸੋਨਾਲੀਕਾ ਦੋ ਹਜ਼ਾਰ ਅੱਠ ਮਾਡਲ ਆ। ਚਾਰੇ ਪਿਛਲੇ ਟਾਇਰ ਤਾਂ ਬਿਲਕੁਲ ਨਵੇਂ ਵਰਗੇ ਹੀ ਆ ਬਾਈ, ਹਨਾ। ਨੱਬੇ ਪਚਾਨਵੇਂ ਪੈਸੇ ਆ, ਡਬਲ ਕਲੱਚ ਦੇ ਵਿੱਚ ਆ, ਸਾਈਡ ਗੇਅਰ ਆ, ਸਿੰਪਲ ਸਟੀਅਰਿੰਗ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਵੀਰੇ।
ਹਾਂਜੀ। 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 ਅੱਠ
ਦੋ ਲੱਖ ਤੇ ਪਚੱਤਰ ਹਜ਼ਾਰ ਡਿਮਾਂਡ ਆ, ਅੱਠ ਮਾਡਲ ਆ, ਦੋ ਲੱਖ ਪਚਵੰਜਾ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਅੱਠ ਮਾਡਲ।
ਜਸਵੀਰ ਆਇਆ ਯਾਰ। ਉਦੋਂ ਬਾਅਦ ਦੇ ਵਿੱਚ ਆ ਗਿਆ, ਕਿਹੜਾ ਮਾਡਲ ਆ ਜਸਵੀਰ ਇਹ ਆ? ਅਠਾਰਾਂ ਨਾ ਇਹ?
ਡੀ ਆਈ
ਅਠਾਰਾਂ ਹੋ ਯਾਰ, ਇਹਦਾ ਮੈਨੂੰ ਤਾਂ ਉਹੀ ਆ।
ਘੈਂਟ ਟਾਇਰ ਆ।
ਯਾਰ ਬਾਈ ਸਵਾਦ ਨਹੀਂ ਆਉਂਦਾ
ਇਹ ਨਹੀਂ ਇਹਦਾ ਲਿਖਿਆ ਨਹੀਂ, ਇਹ ਤਾਂ ਹੋਰ ਹੈ ਨਵਾਂ, ਮੈਨੂੰ ਤਾਂ ਪਤਾ ਨਹੀਂ ਕਿਹੜਾ ਮਾਡਲ ਹੈ।
ਇਹ ਬਾਈ। ਸੱਚ ਇਹ ਉੱਨੀ ਮਾਡਲ ਟਰੈਕਟਰ ਆ, ਸੱਠ ਵਾਲਾ ਬਾਈ।
ਹਾਂਜੀ।
ਜਸਵੀਰ ਆ ਗੱਲ ਕਰੀ ਯਾਰ।
ਇਹਦੇ ਨਾਲ ਅੱਧਿਆਂ ਦਾ ਰੇਟ ਹੈ ਨਹੀਂ।
ਹਾਂਜੀ।
ਬਾਈ ਇਹਨਾਂ ਦੇ ਰੇਟ ਹੀ ਹੈ ਨਹੀਂ, ਕੀ ਬੋਲੂ ਯਾਰ ਮੈਂ। ਅੱਛਾ ਬਾਈ ਜੀ, ਉੱਨੀ ਮਾਡਲ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ, ਟਰੈਕਟਰ ਦੇ ਦਾਂਗੇ ਬਾਈ ਸੋਨੂੰ।
ਹੂੰ।
ਯਾਰ ਮੇਰਾ ਪੱਕਾ ਪਤਾ ਨਹੀਂ ਵੀਰੇ, ਠੀਕ ਹੈ ਗੱਲ। ਇਹ ਟਰੈਕਟਰ ਆ ਫੋਨ ਤੇ ਦੱਸ ਦੇਖਾਂਗੇ, ਕਿਉਂ ਜਿਵੇਂ ਜ਼ਿਮੀਂਦਾਰ ਟਰੈਕਟਰ ਹੈ ਵੀਰੇ।
ਠੀਕ ਹੈ।
ਉਸ ਤੋਂ ਬਾਅਦ ਆ ਗਿਆ ਬਾਈ ਇੰਡੋ ਫਾਰਮ ਤੀਹ ਪਚਵੰਜਾ ਬਾਈ, ਤਿੰਨ ਸਪੀਡ ਟਰੈਕਟਰ ਆ, ਚਾਰੇ ਟਾਇਰ ਬਾਈ ਨੱਬੇ ਪਚਾਨਵੇਂ ਪੈਸੇ ਆ, ਠੀਕ ਆ। ਐਨਓਸੀ ਮਿਲੂਗੀ, ਲੋਨ ਫਾਈਨੈਂਸ ਹੋ ਜਾਊਗਾ, ਪੁਰਾਣਾ ਕੱਟਿਆ ਜਾਊ, ਪੰਜ ਲੱਖ ਦਸ ਹਜ਼ਾਰ ਡਿਮਾਂਡ ਆ।
ਪੰਜ ਲੱਖ ਤੇ ਦਸ ਹਜ਼ਾਰ।
ਹਾਂਜੀ, ਚਾਰ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਬਾਕੀ ਮੌਕੇ ਤੇ ਬਾਈ ਮਾਨਤਾ।
ਉਦੋਂ ਬਾਅਦ ਆ ਗਿਆ ਬਾਈ ਨੌ ਸੌ ਤਰੇਹਠ, ਜਮਾ ਨਵਾਂ ਟਰੈਕਟਰ ਆ, ਚਾਰੇ ਟਾਇਰ ਜਮਾ ਤਾਜ਼ੇ ਆ ਬਾਈ, ਨੜਿਨਵੇਂ ਪੈਸੇ ਟਾਇਰ ਆ। ਠੀਕ ਆ, ਰੁਪਈਏ ਦਾ ਰੁਪਈਆ ਟਰੈਕਟਰ ਆ, ਬੇਸ਼ੱਕ ਹਾਰ ਪਾ ਕੇ ਲੈ ਜਾਓ। ਇੱਕੀ ਮਾਡਲ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂਗਾ। ਸੱਤ ਸਵਾ ਸੱਤ ਲੱਖ ਰੁਪਈਆ ਡਿਮਾਂਡ।
ਠੀਕ ਹੈ ਜੀ।
ਟਰੈਕਟਰ ਦੇ ਦਾਂਗੇ ਜੀ ਤੁਹਾਨੂੰ ਛੇ ਲੱਖ ਤੇ ਨੱਬੇ ਹਜ਼ਾਰ ਦਾ। ਠੀਕ ਆ, ਬਾਕੀ ਬਾਈ ਥੋੜਾ ਬਹੁਤਾ ਜੇ ਵੱਧ ਵੀ ਕਿਹਾ ਗਿਆ, ਮਾਲਕ ਹੈ ਨਹੀਂ ਟਰੈਕਟਰਾਂ ਦਾ, ਤੇ ਮੌਕੇ ਤੇ ਹੋ ਜੂਗਾ। ਉਦੋਂ ਬਾਅਦ ਦੇ ਵਿੱਚ ਬਾਈ ਬਵੰਜਾ ਦਸ ਆ ਗਿਆ। ਇਹ ਵੀ ਟਰੈਕਟਰ ਜਮਾ ਹੀ ਨਵਾਂ ਬਾਈ, ਚਾਰ ਚਾਰ ਸਪੀਡ ਆ ਬਾਈ ਇਹ। ਪੁਰਾਣਾ ਵੀ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ। ਛੇ ਲੱਖ ਅਠਾਨਵੇਂ ਹਜ਼ਾਰ ਡਿਮਾਂਡ ਆ ਬਾਈ। ਠੀਕ ਹੈ ਗੱਲ, ਨਾਲ ਦੇ ਟਾਇਰ ਆ ਚਾਰੇ ਤੇ ਕਿਤੋਂ ਰੰਗ ਪੇਂਟ ਨਹੀਂ ਹੋਇਆ।
ਹਾਂਜੀ।
ਟਰੈਕਟਰ ਮਿਲ ਜੂ ਬਾਈ ਛੇ ਲੱਖ ਤੇ ਸੱਤਰ ਹਜ਼ਾਰ ਦਾ।
ਠੀਕ ਹੈ ਜੀ।
ਯੈਸ ਨੋ ਹੀ ਆ ਬਾਈ ਇਹ ਤਾਂ। ਉਹ ਤੋਂ ਬਾਅਦ ਅਠਾਰਾਂ ਮਾਡਲ ਆ ਬਾਈ। ਠੀਕ ਹੈ ਗੱਲ, ਸਾਰਾ ਓਰੀਜਨਲ ਆ, ਟਾਇਰ ਦੋ ਸਪੀਡ ਦੇ ਵਿੱਚ ਆ। ਟਾਇਰ ਹੈਗੇ ਬਾਈ ਸੱਤਰ ਕੇ ਪੈਸੇ ਤੇ ਪੁਰਾਣਾ ਕੱਟਿਆ ਜਾਊ ਇਹਦੇ ਉੱਤੇ,
ਨੌ ਪੈਂਟ ਜੀ।
ਲੋਨ ਫਾਈਨੈਂਸ ਤੇ ਹੋ ਜੂਗਾ।
ਹੋ ਜੂਗਾ।
ਅੱਸੀ ਹਜ਼ਾਰ ਡਿਮਾਂਡ ਆ, ਚਾਰ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਦੇ।
ਕਿਆ
ਉਹਦੇ ਬਾਅਦ ਨੌ ਮਾਡਲ ਆ ਬਾਈ, ਜਮੀ ਕੋਕਾ ਪੀਸ ਟਰੈਕਟਰ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਸਾਰਾ ਓਰੀਜਨਲ, ਘੋੜਾ ਵੈਂਪਰ ਲੱਗਿਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ।
ਇੱਕ ਟੁੱਕਾ।
ਡੈਕ ਡੁੱਕ ਵਿੱਚ ਆ, ਡੈਕ ਨੂੰ ਬੜਾ ਇੱਥੇ ਭੈਣ ਦੇ ਦਾ ਇਹ ਰਤਗੇ ਵਾਲਾ ਲੱਗਿਆ, ਚਾਰ ਸੌ ਦਾ ਡੈਕ ਆ ਇਹ।
ਕਿਆ
ਉਹ ਟਰੈਕਟਰ ਬਹੁਤ ਸੋਹਣਾ ਬਾਈ, ਗੇਅਰ ਇੰਜਨ ਦੀ ਇਹਦੀ ਤਸੱਲੀ ਦੀ ਗਰੰਟੀ ਹੈ ਬਾਈ। ਤਿੰਨ ਲੱਖ ਅਠਵੰਜਾ ਹਜ਼ਾਰ ਡਿਮਾਂਡ ਆ, ਤਿੰਨ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਮਿਲੂਗਾ।
ਹਾਂਜੀ। ਨੌ ਮਾਰ।
ਹਾਂਜੀ, ਉਸ ਤੋਂ ਬਾਅਦ ਪੰਜਾਬ ਨੰਬਰ ਆ ਬਾਈ। ਠੀਕ ਹੈ ਗੱਲ, ਪੈਂਤੀ ਵਾਲਾ, ਸਾਢੇ ਚਾਰ ਲੱਖ ਰੁਪਇਆ ਲੋਨ ਹੋ ਜੂ ਟਰੈਕਟਰ ਤੇ, ਪੁਰਾਣਾ ਕੱਟਿਆ ਜਾਊ, ਜਮਾਂ ਨਵਾਂ ਟਰੈਕਟਰ ਆ, ਬੇਸ਼ੱਕ ਹਾਰ ਪਾ ਕੇ ਲੈ ਜਾਓ। ਬਾਈ ਮਾਡਲ ਆ ਵੀਰੇ, ਪੰਜਾਬ ਨੰਬਰ ਪੀ ਬੀ ਤੇਰਾਂ, ਫਸਟ ਪਾਰਟੀ ਟਰੈਕਟਰ ਆ, ਚਾਰ ਪਚਾਨਵੇਂ ਡਿਮਾਂਡ ਆ, ਚਾਰ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਮਿਲੂਗਾ।
ਯਾਰ।
ਉਸ ਤੋਂ ਬਾਅਦ ਦੇ ਵਿੱਚ ਆ ਵੀ ਜਮਾਂ ਹੀ ਨਵਾਂ ਬਾਈ ਯਾਰ, ਕੋਕਾ ਪੀਸ ਹੀ ਆ ਤਾਂ ਬਾਈ ਯਾਰ। ਆਹ ਦੇਖੀ ਇਹਦੇ ਆ ਵੀ ਨਹੀਂ ਲਈਆਂ, ਦੇਖ ਆਹ ਦੇ ਕਿਸੇ ਨੇ ਆ ਵੀ ਨਹੀਂ ਲੈਣ ਦਿੱਤੀਆਂ।
ਹੂੰ। ਇਹ ਸਹੀ ਗੱਲ ਆ।
ਤੇ ਰੁਪਈਏ ਦਾ ਰੁਪਈਆ ਟਰੈਕਟਰ ਆ, ਡੰਡਾ ਫੱਟੀ ਛਤਰੀ ਆ, ਡੈਕ ਡੁੱਕ ਜਾਂ ਸਭ ਕੁਝ ਵਿੱਚੇ, ਡਬਲ ਡਿਸਟ੍ਰੀਬਿਊਟਰ, ਮੂਹਰਲੇ ਟਾਇਰ ਨੱਬੇ ਪੈਸੇ ਆ, ਪਿਛਲੇ ਬਾਈ ਹੈਗਾ ਪਚੱਤਰ ਪੈਸੇ ਟਾਇਰ।
ਹਾਂਜੀ। ਪੂਰੀ ਵੀ ਟੈਂਕੀ ਲੱਗੀ ਇਹਦੇ ਵਿੱਚ।
ਆ ਤੇਲ ਵਾਲੀ ਟੈਂਕੀ ਆ ਇਹ, ਬੰਪਰ।
ਬੈਂਪਰ ਬੈਂਪਰ ਵਾਲੀ ਟੈਂਕੀ ਬਣਾਤੀ ਹੈ ਨਾ।
ਹਾਂ ਟੈਂਕ, ਹਾਂ ਟੈਂਕੀ ਆ। ਨੰਬਰ ਦੇ ਕਿੰਨਾ ਸੋਹਣਾ ਇਹਦਾ, ਚੁਰਾਸੀ ਪਚਾਸੀ।
ਬੈਂਪਰ ਵਾਲੇ ਚੁਰਾਸੀ ਪਚਾਸੀ।
ਆ ਚਾਰ ਅਠਾਨਵੇਂ ਡਿਮਾਂਡ ਆ ਬਾਈ, ਚਾਰ ਲੱਖ ਤੇ ਟਰੈਕਟਰ ਮਿਲ ਜੂ ਇਹ ਪੈਂਹਠ ਹਜ਼ਾਰ ਦਾ।
ਉਸ ਤੋਂ ਬਾਅਦ ਫੇਰ ਅਠਾਰਾਂ ਮਾਡਲ ਆ ਗਿਆ ਬਾਈ। ਇਹ ਤੇ ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। ਜਮਾਂ ਨਵਾਂ ਟਰੈਕਟਰ ਆ, ਸਤਵੰਜਾ ਐਚ ਪੀ ਦੇ ਵਿੱਚ ਆ। ਚਾਰ ਪਿਛਲੇ ਟਾਇਰ ਤਾਂ ਬਾਈ ਨੱਬੇ ਪਚਾਨਵੇਂ ਪੈਸੇ ਆ, ਮੂਹਰਲੇ ਪਚੱਤਰ ਅੱਸੀ ਪੈਸੇ ਟਾਇਰ ਆ। ਜਮਾਂ ਨਵਾਂ ਟਰੈਕਟਰ ਆ ਜਸਪ੍ਰੀਤ ਇਹ ਤਾਂ ਯਾਰ। ਪੰਜ ਲੱਖ ਅਠੱਤੀ ਹਜ਼ਾਰ ਡਿਮਾਂਡ ਆ, ਪੰਜ ਲੱਖ ਤੇ ਪੰਜ ਹਜ਼ਾਰ ਦਾ ਟਰੈਕਟਰ ਜਸ ਨੂੰ ਹੀ ਆ ਬਾਈ ਇਹ ਦੇ ਦਾਂਗੇ। ਉਸ ਤੋਂ ਬਾਅਦ ਪ੍ਰੀਤ ਆ ਗਿਆ ਬਾਈ। ਇਹ ਥ੍ਰੀ ਸਪੀਡ ਟਰੈਕਟਰ ਆ, ਠੀਕ ਹੈ। ਪਿੱਛੇ ਰੇਡੀਅਲ ਟਾਇਰ ਆ ਬਾਈ ਅੱਸੀ ਪਚਾਸੀ ਪੈਸੇ, ਚਾਰੇ ਅੱਸੀ ਪਚਾਸੀ ਪੈਸੇ ਟਾਇਰ ਆ, ਸਾਰਾ ਓਰੀਜਨਲ ਆ। ਚਲਾ ਕੇ ਬਾਹ ਕੇ ਤਸੱਲੀ ਕਰ ਲਿਓ। ਪੁਰਾਣਾ ਕੱਟ ਲਾਂਗੇ, ਲੋਨ ਫਾਈਨੈਂਸ ਹੋ ਜੂ। ਚਾਰ ਪਚਵੰਜਾ ਡਿਮਾਂਡ ਆ ਬਾਈ ਤੇ ਚਾਰ ਲੱਖ ਤੇ ਤੀਹ ਹਜ਼ਾਰ ਦਾ ਹੈ।
ਹਾਂਜੀ।
ਉਹ ਕੰਮ ਕਰ ਯਾਰ, ਤੀਹ ਹਜ਼ਾਰ ਦਾ ਟਰੈਕਟਰ ਮਿਲ ਜੂਗਾ। ਉਹ ਉਸ ਤੋਂ ਬਾਅਦ ਆ ਗਿਆ ਸੱਠ ਬਾਈ, ਦੋ ਹਜ਼ਾਰ ਨੌ ਮਾਡਲ ਆ, ਵਧੀਆ ਟਾਇਰ ਆ, ਡਬਲ ਕਲੱਚ ਆ।
ਇਹ ਹੋ ਗਿਆ ਸੱਠ।
ਜਿਹਨੇ ਲੈਣਾ ਉਹਦੇ ਵਾਸਤੇ ਮਾੜਾ ਨਹੀਂ ਬਾਈ ਇਹ।
ਹੂੰ ਜੀ ਕਰਨਾ ਜੀ, ਬੋਲੋ।
ਉਸ ਤੋਂ ਬਾਅਦ ਨੌ ਮਾਡਲ, ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ ਬਾਈ ਇਹਦੀ। ਇਹ ਟਰੈਕਟਰ ਮਿਲ ਜੂ ਬਾਈ ਦੋ ਲੱਖ ਤੇ ਚਾਲੀ ਹਜ਼ਾਰ ਦਾ।
ਦੋ ਚਾਲੀ।
ਬਾਕੀ ਤੇ ਬਾਕੀ ਮੌਕੇ ਤੇ ਵੀ ਬਾਈ ਥੋੜਾ ਬਹੁਤਾ ਮਾਨਤਾਨ ਹੋ ਸਕਦਾ।
ਠੀਕ ਹੈ।
ਫਾਰਮ ਸੱਠ, ਪਿਛਲੇ ਟਾਇਰ ਤਾਂ ਜਮਾਂ ਹੀ ਨਵੇਂ ਆ ਬਾਈ, ਜੇ ਕੇ ਦੇ ਆ, ਮੂਹਰਲੇ ਸੱਤਰ ਪਚੱਤਰ ਪੈਸੇ ਆ। ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਵੀਰੇ। ਦੋ ਲੱਖ ਤੇ ਪਚਵੰਜਾ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਦੋ ਲੱਖ ਤੇ ਪੈਂਤੀ ਹਜ਼ਾਰ ਦਾ। ਹਾਂਜੀ, ਉਸ ਤੋਂ ਬਾਅਦ ਆ ਗਿਆ ਜੀ ਪੈਂਤੀ ਪੰਦਰਾਂ ਮਾਡਲ ਆ। ਕਿਹਦਾ ਜੀ ਵੀਰ, ਕਿਹਦਾ ਇਹ? ਦੋ ਹਜ਼ਾਰ ਪੰਦਰਾਂ ਮਾਡਲ ਆ ਵੀਰੇ, ਠੀਕ ਹੈ। ਮੂਹਰਲੇ ਟਾਇਰ ਨਵੇਂ ਆ, ਪਿਛਲੇ ਹੈਗੇ ਆ ਭਾਈ ਸੱਤਰ ਪੈਸੇ ਟਾਇਰ। ਤਿੰਨ ਲੱਖ ਸੱਠ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਤਿੰਨ ਲੱਖ ਤੇ ਚਾਲੀ ਹਜ਼ਾਰ ਦਾ। ਇਹਨਾਂ ਦਾ ਲੋਨ ਹੀ ਹੋ ਜੂ। ਤੇ
ਤੇ
ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਅੱਜ ਗਰਮੀ ਬਹੁਤ ਆ ਯਾਰ, ਬਹੁਤ ਜ਼ਿਆਦਾ ਅੱਜ। ਵੈਦਰ ਬਾਹਰਲੇ ਦੇਸ਼ਾਂ ਵਾਲਿਆਂ ਨੇ ਕਹਿਣ ਮੰਗੋ ਵੈਦਰ ਗਰਮ ਅੱਜ ਯਾਰ। ਬਾਹਰ ਵੈਦਰ ਕਹਿੰਦੇ ਨਾ ਬਾਈ, ਆਪਾਂ ਕਹਿੰਦੇ ਆ ਮੌਸਮ। ਮੌਸਮ ਗਰਮ ਬਹੁਤ ਆ ਬਾਈ, ਹਵਾ ਵੀ ਨਹੀਂ ਚੱਲਦੀ ਅੱਜ। ਤੇ ਬਾਈ ਬਣ ਕੇ ਯਾਰ ਮਿਹਨਤ ਪੱਲੇ ਪਾ ਦਿਆ ਕਰੋ ਯਾਰ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਵੀਰੇ ਯਾਰ। ਤੇ ਇਹਨੂੰ ਕਰ ਲਿਓ ਫੋਲੋ, ਸ਼ਰਮਾ ਤਲਵੰਡੀ ਸਾਬੋ ਵਾਲਾ ਤੇ Bhullar Talwandi Sabo, ਦੋਨੇ ਚੈਨਲ ਬਾਈ ਆਪਣੇ ਆਪਦੇ ਆ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।